ਆਹ ਲਓ ਜੀ, ਆਪਾਂ ਕੱਦੂ ਵੜੀ ਦੀ ਸਬਜ਼ੀ ਬਣਾ ਕੇ ਤਿਆਰ ਕਰਤੀ ਐ। ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪਾਏ ਤੇ ਆਪਾਂ ਕਿੱਦਾਂ ਬਣਾਈ, ਤੁਸੀਂ ਅੱਗੇ ਜਾ ਕੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਵਾਂਗੇ ਇਹ ਕੱਦੂ। ਇਹ ਦੇਸੀ ਕੱਦੂ ਆ, ਇਹ ਵੀ ਹੁਣ ਬੜੀ ਮੁਸ਼ਕਲ ਮਿਲਦੇ ਆ। ਅੱਗੇ ਆਮ ਹੁੰਦੇ ਸੀ, ਹੁਣ ਇਹ ਬਹੁਤ ਮਹਿੰਗੇ, 80 ਰੁਪਏ ਕਿਲੋ ਵੀ ਵਿਕ ਗਏ ਆ। ਤੇ ਅੱਜ ਆਪਾਂ ਇਹ ਕੱਦੂ ਲਿਆ ਵਾ ਤੇ ਕੱਦੂ ਤੇ ਵੜੀ ਦੀ ਸਬਜ਼ੀ ਬਣਾਵਾਂਗੇ। ਇਹ ਆਪਾਂ ਵੜੀਆਂ ਜਿਹੜੀਆਂ ਘਰੇ ਬਣਾਈਆਂ, ਉਤਰਾ ਆਪਾਂ ਇਹਦੇ ਵਿੱਚ ਵੀ ਕੱਦੂ ਪਾਇਆ ਵਾ, ਪਰ ਅੱਜ ਆਪਾਂ ਕੱਦੂ ਤੇ ਵੜੀ ਦੀ ਸਬਜ਼ੀ ਬਣਾ ਰਹੇ ਹਾਂ। ਇਹਦੇ ਵਿੱਚ ਪਾਵਾਂਗੇ ਦੋ ਗੰਢੇ ਤੇ ਦੋ ਟਮਾਟਰ, ਦੋ ਤਿੰਨ ਮਿਰਚਾਂ ਪਾਵਾਂਗੇ ਤੇ ਸਬਜ਼ੀ ਆਪਾਂ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਆਜੋ ਆਪਾਂ ਇਹਨਾਂ ਨੂੰ ਕੱਟ ਲੈਨੇ ਆ। ਏਦਾਂ ਆਪਾਂ ਇਹਨੂੰ ਕੱਟ ਲੈਨੇ ਆ, ਛਿੱਲ ਕੇ ਕੱਟ ਲਾਂਗੇ ਗੰਢੇ ਵੀ ਤੇ ਆਪਾਂ ਕੱਦੂ ਵੀ ਕੱਟ ਲੈਨੇ ਆ ਤੇ ਫਿਰ ਮਿਲਦੇ ਆ। ਤੇ ਆ ਲਓ, ਆਪਾਂ ਕੱਦੂ ਵੀ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਤੇ ਇਹ ਟਮਾਟਰ, ਗੰਢੇ ਵੀ ਸਾਰਾ ਕੁਝ ਆਪਾਂ ਧੋ ਲਿਆ ਤੇ ਇਹਨੂੰ ਆਪਾਂ ਹੁਣ ਕੱਟ ਲੈਨੇ ਆ ਕੱਦੂ ਨੂੰ ਤੇ ਗੰਢੇ ਵੀ ਕੱਟ ਲਾਂਗੇ, ਫੇਰ ਆਪਾਂ ਤੜਕਾ ਲਾਉਨੇ ਆ। ਇਸ ਤਰੀਕੇ ਨਾਲ ਆਪਾਂ ਕੱਟ ਲਾਂਗੇ ਇਹਨੂੰ। ਇਹ ਕੱਦੂ ਤੇ ਸਬਜ਼ੀ ਦੀ ਵੜੀ ਬਹੁਤ ਸਵਾਦ ਬਣਦੀ ਆ, ਖਾਸ ਕਰਕੇ ਐਸ ਬਹਾਰ ਦੇ ਵਿੱਚ, ਸਾਉਣ ਭਾਦਰੋਂ ਚ। ਤੇ ਕੱਦੂ ਆਪਾਂ ਕੱਟ ਲਿਆ ਤੇ ਹੁਣ ਆਪਾਂ ਇਹ ਟਮਾਟਰ ਤੇ ਗੰਢੇ ਕੱਟ ਲੈਨੇ ਆ। ਗੰਢੇ ਵੀ ਇਸ ਤਰ੍ਹਾਂ ਲੰਮੇ ਲੰਮੇ ਸਲਾਈਸ ਆਪਾਂ ਕੱਟ ਲਾਂਗੇ। ਗੰਢੇ ਕੱਟ ਲਏ ਤੇ ਹੁਣ ਆਪਾਂ ਟਮਾਟਰ ਵੀ ਕੱਟ ਲਾਂਗੇ ਬਰੀਕ ਬਰੀਕ। ਇਸੇ ਤਰ੍ਹਾਂ ਹੀ ਆਪਾਂ ਨੇ ਅੱਜ ਉਹਨਾਂ ਨੂੰ ਮਸਾਲਾ ਗ੍ਰਾਈਂਡ ਨਹੀਂ ਕਰਨਾ, ਇਦਾਂ ਹੀ ਤੜਕਾ ਲਾਉਣਾ ਆਪਾਂ ਸਿੰਪਲ ਤਰੀਕੇ ਨਾਲ। ਟਮਾਟਰ ਕੱਟ ਲਏ ਆ ਤੇ ਆਪਾਂ ਦੋ ਮਿਰਚਾਂ ਹੀ ਪਾਵਾਂਗੇ, ਕਿਉਂਕਿ ਕੱਦੂ ਦੇ ਵਿੱਚ ਮਿਰਚ ਜਿਹੜੀ ਆ ਜ਼ਿਆਦਾ ਨਹੀਂ ਚੰਗੀ ਲੱਗਦੀ। ਇਹ ਥੋੜੇ ਥੋੜੇ ਮਿੱਠੇ ਬਣਨ, ਫਿਰ ਸਵਾਦ ਲੱਗਦੇ ਆ। ਤੇ ਨਾਲ ਆਪਾਂ ਪਾਉਣੀ ਵੜੀ, ਉਹਦੇ ਵਿੱਚ ਮਿਰਚ ਹੈਗੀ ਆ। ਦੋ ਹੀ ਮਿਰਚਾਂ ਬਰੀਕ ਬਰੀਕ ਕੱਟ ਲੈਨੇ ਆ। ਇਹਨੂੰ ਹੁਣ ਆਪਾਂ ਤੜਕਾ ਲਾਉਨੇ ਆ।
ਆ ਲਓ ਜੀ, ਤੌੜੀ ਆਪਾਂ ਰੱਖ ਲਈ ਇੰਡਕਸ਼ਨ ਤੇ, ਤੌੜੀ ਆਪਣੀ ਗਰਮ ਹੋ ਗਈ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਸਰੋਂ ਦਾ ਤੇਲ। ਤੇ ਆ ਜਿਹੜੀਆਂ ਆਪਣੀਆਂ ਵੜੀਆਂ ਆਪਾਂ ਲਈਆਂ ਦੇ ਛੋਟੇ ਛੋਟੇ ਟੁਕੜੇ ਕਰ ਲਾਂਗੇ ਤੇ ਇਹਨੂੰ ਹੁਣ ਆਪਾਂ ਥੋੜੀਆਂ ਜਿਹੀਆਂ ਭੁੰਨਾਂਗੇ ਤੇਲ 'ਚ ਪਾ ਕੇ। ਇਹ ਥੋੜੀ ਜਿਹੀ ਲਾਲ ਹੋ ਗਈ ਆ ਤੇ ਇਹਨੂੰ ਹੁਣ ਆਪਾਂ ਕੱਢ ਲੈਨੇ ਆ। ਆ ਲਓ ਜੀ, ਵੜੀ ਆਪਾਂ ਕੱਢ ਲਈ ਤੇ ਇਹਦੇ ਵਿੱਚ ਆਪਾਂ ਪਾ ਲੈਨੇ ਆ ਜੀਰਾ। ਤੇ ਜੀਰਾ ਆਪਣਾ ਭੁੱਜ ਗਿਆ ਤੇ ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ ਇਹ ਗੰਢੇ।
ਤੇ ਨਾਲ ਹੀ ਆਪਾਂ ਪਾ ਲਾਂਗੇ ਹਰੀ ਮਿਰਚ। ਤੇ ਗੰਢੇ ਆਪਣੇ ਭੁੱਜ ਗਏ ਆ, ਥੋੜ੍ਹੇ ਜਿਹੇ ਆਪਾਂ ਭੁੰਨਣੇ ਆ, ਬਹੁਤੇ ਨਹੀਂ। ਤੇ ਹੁਣ ਆਪਾਂ ਪਾ ਲਾਂਗੇ ਟਮਾਟਰ ਜਿਹੜਾ ਆਪਾਂ ਕੱਟ ਕੇ ਲਿਆ। ਤੇ ਸਵਾਦ ਅਨੁਸਾਰ ਆਪਾਂ ਪਾ ਲਾਂਗੇ ਇਹਦੇ ਵਿੱਚ ਲੂਣ। ਹੁਣ ਥੋੜ੍ਹੀ ਜਿਹੀ ਆਪਾਂ ਹਲਦੀ ਪਾ ਲੈਂਦੇ ਆ ਕਲਰ ਵਾਸਤੇ। ਤੇ ਥੋੜ੍ਹਾ ਜਿਹਾ ਪਾ ਲਾਂਗੇ ਗਰਮ ਮਸਾਲਾ। ਨਾਲ ਆਪਾਂ ਪਾ ਲਾਂਗੇ ਕੱਦੂ ਤੇ ਥੋੜ੍ਹੇ ਜਿਹੇ ਕੱਦੂ ਨੂੰ ਭੁੰਨਾਂਗੇ ਆਪਾਂ, ਕਿਉਂਕਿ ਆਪਾਂ ਸਿੰਪਲ ਤਰੀਕੇ ਨਾਲ ਸਬਜ਼ੀ ਬਣਾ ਰਹੇ ਹਾਂ। ਹੁਣ ਆਪਾਂ ਪਾ ਲਾਂਗੇ ਨਾਲ ਹੀ ਵੜੀ ਜਿਹੜੀ ਆਪਾਂ ਭੁੰਨ ਕੇ ਲਈ ਆ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਕੱਦੂਆਂ ਨੂੰ ਭੁੱਜਣ ਦੇਵਾਂਗੇ। ਥੋੜ੍ਹਾ ਜਿਹਾ ਆਪਾਂ ਹੁਣ ਗਰਮ ਪਾਣੀ ਪਾ ਦਾਂਗੇ ਇਹਦੇ ਵਿੱਚ ਤੇ ਇਹ ਆਪਾਂ ਬਣਾਵਾਂਗੇ ਕੱਦੂ, ਘੁਲਵੇਂ ਜਿਹੇ ਬਣਾਵਾਂਗੇ। ਥੋੜ੍ਹਾ ਜਿਹਾ ਰਿੱਝਣ ਦਿੰਨੇ ਇਹਨਾਂ ਨੂੰ ਆਪਾਂ, ਢੱਕ ਦਿੰਨੇ ਤੇ ਫੇਰ।
ਸਬਜ਼ੀ ਆਪਾਂ ਇੱਕ ਵਾਰੀ ਚੈੱਕ ਕਰ ਲੈਨੇ ਆ ਕਿ ਬਣੀ ਆ ਕਿ ਨਹੀਂ ਬਣੀ। ਤੇ ਸਬਜ਼ੀ ਆਪਣੀ ਬਹੁਤ ਵਧੀਆ ਬਣੀ, ਵੇਖੋ। 2 ਕੁ ਮਿੰਟ ਆਪਾਂ ਇਹਨੂੰ ਰਿੱਝਣ ਦਿੰਨੇ ਆ ਤੇ ਫਿਰ ਆਪਾਂ ਇਹਨੂੰ ਇੱਕ ਬਾਉਲ 'ਚ ਕੱਢ ਲਾਂਗੇ। ਸਬਜ਼ੀ ਆਪਣੀ ਬਣ ਗਈ। ਆਪਾਂ ਇਸ ਤਰ੍ਹਾਂ ਰਸ ਮਿਸਾ ਜਿਹਾ ਘੁਲਿਆ ਘੁਲਿਆ ਜਿਹਾ ਕੱਦੂ ਰੱਖਣਾ ਵਾ। ਇੰਨਾ ਕੁ ਆਪਾਂ ਰਸਾ ਵਿੱਚ ਰਹਿਣ ਦਾਂਗੇ, ਇਹਨੂੰ ਆਪਾਂ ਬਾਉਲ 'ਚ ਕੱਢ ਲੈਨੇ ਆ। ਸਬਜ਼ੀ ਬਹੁਤ ਵਧੀਆ ਬਣੀ ਆ, ਬਹੁਤ ਵਧੀਆ ਖੁਸ਼ਬੂ ਆ ਰਹੀ ਇਹਦੀ।
ਹੁਣ ਆਪਾਂ ਦੇਸੀ ਘਿਓ ਸਬਜ਼ੀ 'ਚ ਪਾ ਲੈਨੇ ਆ ਤੇ ਸਬਜ਼ੀ ਆਪਣੀ ਬਹੁਤ ਟੇਸਟੀ ਬਣੀ ਆ। ਤੇ ਸਬਜ਼ੀ ਆਪਣੀ ਕੱਦੂ ਵੜੀ ਦੀ ਬਣ ਕੇ ਤਿਆਰ ਹੈ। ਤੇ ਕਿੰਨੇ ਕਿੰਨੇ ਬਣਾ ਕੇ ਖਾਧੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਗੇ ਤੁਸੀਂ ਵੜੀਆਂ ਦੀ ਵੀਡੀਓ ਵਿੱਚ ਸਾਨੂੰ ਬਹੁਤ ਪਿਆਰ ਦਿੱਤਾ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਸਪੋਰਟ ਕਰਦੇ ਰਿਹਾ ਕਰੋ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।